ਆਏ ਮੇਰੇ ਇੱਥੇ ਕੀ ਹੈ
ਓ ਯਾਰ ਇੱਥੇ ਮੋਟਰਸਾਈਕਲ ਕਾਹਦੇ ਕੋਲ ਇੱਥੇ ਹੀ ਆ ਸਾਰੇ ਬੰਦੇ।
ਓਏ ਕੱਢ ਲੈਂਦੇ ਕੱਢ ਲੈਂਦੇ।
ਟੈਨਸ਼ਨ ਨਾ ਲੈ ਯਾਰ ਤੂੰ ਕਾਹਦੀ
ਮੋਟਰਸਾਈਕਲ ਭਾਜੀ ਇੱਥੇ ਰੱਖ ਲੈਂਦੇ ਆ ਗੰਨੇ ਦਾ ਆ ਚਾਬੀ ਉੱਪਰ ਫੜਾ ਦੂੰਗਾ ਨਹੀਂ ਤਾਂ ਅੱਗੇ ਬਿੱਲੇ ਉਹ ਭਾਈ ਕਿਹੜੇ ਹਿਸਾਬ ਨਾਲ ਬਣਾ ਲਓ
ਆ ਇੱਥੇ ਆ ਇੱਥੇ ਗੰਨੇ ਦਾ ਹੱਥ ਰੱਖ ਲੱਗ ਲੱਗ ਗਿਆ ਜਾ ਕੇ।
ਵੇਖ ਲਾ ਉੱਥੋਂ ਰਿੜ ਗਿਆ
ਬਣਾ ਲਓ
ਅੱਛਾ ਇੱਥੇ ਜਾ ਕੇ ਫਸ ਗਿਆ।
ਉੱਥੋਂ ਰਿੜ ਗਿਆ ਇੱਥੇ ਆ ਕੇ ਵਿੱਚ ਫਸ
बंदा उधर गिर गया या इधर भाग के चले गए।
ਹਾਂ ਨਹੀਂ ਮੋਟਰਸਾਈਕਲ ਆਪਣੇ ਆਪ ਹੀ ਆਇਆ?
ਆਪਣੇ ਸ਼ੁਕਰ ਹੈ ਕੋਈ ਇੱਧਰੋਂ ਨਹੀਂ ਹੁੰਦਾ ਸੀ ਕੋਈ।
अपने आप ही आए
ਹਾਂ
अपने आप ही आए
ਉੱਥੇ ਗੱਡੀ ਵੱਜੀ ਉੱਥੋਂ ਆਪਣੇ ਆਪ ਕੱਲਾ ਇੱਥੇ ਤੱਕ ਆ ਗਿਆ ਤੇ
ਉਹ ਉੱਥੇ ਗੱਡੀ ਵੱਜੀ ਹੈ ਨਾ।
ਹਾਂਜੀ ਹਾਂਜੀ।
ਇਧਰੋਂ ਕੋਈ ਗੱਡੀ
ਆ ਕੇ ਕਿੱਥੇ ਫਸ ਗਿਆ ਜਾ ਕੇ
ਗੱਡੀ ਮਾਰ ਕੇ ਬਲੈਰੋ ਗੱਡੀ ਅਰਗੋਵਾਲ ਨੂੰ ਗਈ ਆ।
ਮੋਟਰਸਾਈਕਲ ਤੇ ਤਾਂ ਨਹੀਂ ਕੋਈ ਸਮਾਨ ਸਮੂਨ ਹੈਗਾ ਉਹਨਾਂ ਦਾ ਇਹ ਇਹ ਇਧਰੋਂ ਵਾਰੀਆਂ ਬੁੜੀਆਂ ਦੋ ਹੀ ਆ।
ਹਾਂ ਇੱਧਰੋਂ ਬਚ ਗਏ ਨਹੀਂ ਤਾਂ ਇੱਧਰੋਂ ਹੋਰ ਕੰਮ ਖਰਾਬ ਹੋਣਾ ਸੀ।
ਹਾਂ।
ਸਕੂਟਰੀ ਇਧਰੋਂ ਕੋਈ ਸਕੂਟਰੀ ਮੁੜੀ
ਨਹੀਂ ਹੋਇਆ ਕਿੱਦਾਂ ਉਹ ਉਧਰੋਂ ਆ ਰਹੇ ਸੀ ਦੋਨੇ ਹੀ ਬੰਦੇ
ਹਾਂਜੀ ਇਹ ਦੋਨੇ ਗੱਡੀ ਵੀ ਉਧਰੋਂ ਆ ਰਹੀ ਬੈ- ਬਲੈਰੋ ਗੱਡੀ ਆ ਅਰਗੋਵਾਲ ਨੂੰ ਮੁੜੀ ਆ।
ਉਹ ਉਧਰੋਂ ਆਂਦੇ ਇਹਨਾਂ ਨੇ ਐਨੂੰ ਮੁੜਨਾ ਹਾਂ
ਹਾਂ ਇਹ ਇਹ
25 ਕਿੰਨਾ ਕਿਆ ਨੰਬਰ ਆ
ਉਹ ਮਾਰੋ ਗੱਡੀ ਹਾਂ ਗੱਡੀ ਆਂਦੀ ਸਪੀਡ 'ਚ
ਨਹੀਂ ਐ ਨੂੰ ਮੁੜਨਾ।
ਬਾਬਾ ਕਿੰਨਾ ਨੰਬਰ ਹੈ
ਉਹ ਗੱਡੀ ਵਾਲੇ ਦਾ ਕਸੂਰ ਵੀ ਨਹੀਂ ਯਾਰ ਜੋ ਕਹੀਏ।
ਹਾਂ ਉਹਦਾ ਵੀ ਦੋਸ਼ ਹਾਂ
ਉਹਦਾ ਆਪਣੀ ਸਪੀਡ 'ਚ ਆਣਾ।
ਅੱਛਾ ਇਹਨਾਂ ਨੇ ਐਨ ਮੋੜਨਾ ਸੀ
ਹਾਂ ਐਨੂੰ
ਅੱਛਾ
35 21 ਨੰਬਰ
ਮੁੜਨਾ
ਐ ਨੂੰ ਮੁੜਨਾ ਸੀ
ਭਾਜੀ 35 21 ਨੰਬਰ ਆ ਗੱਡੀ ਦਾ।
ਉਹ ਤਾਂ ਕਹਿੰਦੇ ਨਹੀਂ
ਉਹ ਉਹ ਕਹਿੰਦੇ ਐ ਨੂੰ ਨਹੀਂ ਮੁੜਨਾ ਕਹਿੰਦੇ ਪਤਾ ਨੀ।
ਉਹ ਕਹਿੰਦੇ ਨਹੀਂ ਮੋੜਨਾ ਕਹਿੰਦੇ ਸਿੱਧੇ ਜਾਣਾ ਹਜੇ
ਉਹਦਾ ਦਿਮਾਗ 'ਚ ਨਹੀਂ ਆਇਆ ਤੈਨੂੰ ਪਤਾ ਸੁਰਤ ਨਹੀਂ ਹੈਗੀ ਉਹਨਾਂ ਨੂੰ।
ਉਹ ਭਾਜੀ ਕਹਿੰਦਾ ਆਪਾਂ ਆਏ ਕਿ ਇੱਧਰ
ਉਹਨਾਂ ਨੂੰ ਹੋਸ਼ ਨਹੀਂ ਆ
ਉਹ ਉਥੋਂ ਐਕਸੀਡੈਂਟ ਹੋਇਆ ਤੇ ਮੋਟਰ ਉਹ ਆਪ ਉੱਥੇ ਡਿੱਪੇ ਦੋਨੇ ਜਾਣੇ। ਹਾਂਜੀ ਠੀਕ ਆ ਜੀ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਰ ਹਾਂ ਠੀਕ ਆ ਜੀ। ਉੱਥੋਂ ਮੋਟਰਸਾਈਕਲ ਸਿੱਧਾ ਆਇਆ ਜਾ ਕੇ ਆਣ ਕੇ ਇੱਥੇ ਫਸ ਗਿਆ।
ਆਹ ਕੋੜਿਆਂ ਨੇ ਖੜਾ ਕਰ
ਆ ਸੜਕ ਕ੍ਰਾਸ ਕਰਕੇ ਸਿੱਧਾ ਜਾ ਕੇ ਮੋਟਰਸਾਈਕਲ ਇੱਥੇ ਪਰ ਬਚਾਅ ਹੋ ਗਿਆ ਪ੍ਰਮਾਤਮਾ ਦੀ ਕਿਰਪਾ ਨਾਲ
ਆਹ ਹੈਂਡਲ ਸਿੱਧਾ ਕਰਿਆ ਅੰਕਲ ਜੀ
ਹੈਂਡਲ ਸਿੱਧਾ ਹੋਣਾ ਹੀ ਬੜਾ ਔਖਾ ਯਾਰ ਇਹ ਉਧਰ ਨੂੰ ਹੀ ਕੱਢ ਲਾ ਨਿਕਲ ਵੀ ਜਾਊ ਇਹ ਹੁਣ
ਸਿਰਾਂ 'ਚ ਸੱਟ ਲੱਗ ਗਈ ਪਰ ਬਚਾਅ ਹੋ ਗਿਆ। ਕੱਢ ਲਓ ਇਦਾਂ ਕਰਕੇ ਕਿੱਦਾਂ ਫਸ ਗਿਆ ਜਾ ਕੇ ਹੈ?
ਦੇ ਆਪਣੇ ਚੱਕ ਮੋਰਿਆ ਬਾਈ ਚੱਕ ਬਾਈ ਉਧਰੋਂ
ਆਹੋ ਜਾਣ ਕੇ ਕਿੱਦਾਂ ਫਸਾਇਆ ਸਹੀ ਗੱਲ
ਇੱਕ ਮਿੰਟ ਵੀ, ਇੱਕ ਮਿੰਟ ਵੀ, ਇੱਕ ਮਿੰਟ ਵੀ। ਹੁਣ ਚੱਲ।
ਹੈਂਡਲ ਹੈਂਡਲ ਸਿੱਧਾ ਨਹੀਂ ਹੋਣਾ ਯਾਰ।
ਹੈਂਡਲ ਸਿੱਧਾ ਹੈਂਡਲ ਲੰਘਿਆ ਕਿੱਦਾਂ ਹੋਊਗਾ ਦੇਖੋ ਹੈ?
ਇਹੀ ਚੱਕਰ ਆ ਗੱਲ ਆ
ਇਹ ਹੁਣ ਬਾਈ ਟਾਇਰ ਘੁਮਾ ਮੜਿਆ
ਹੁਣ ਨਿਕਲਦਾ ਨਹੀਂ
ਇਹ ਹੁਣ ਹੈਂਡਲ
ਫਸ ਜਾਣਾ
ਹਾਂ ਉਹਲਾ ਜਾ ਕੇ ਕਿੱਦਾਂ ਫਸ ਗਿਆ ਦੇਖ ਲੈ ਜ਼ੋਰ ਨਹੀਂ ਵੱਜਾ
ਸਿੱਧਾ ਕਰ ਸਿੱਧਾ ਕਰ ਦੋ ਸਿੱਧਾ ਖੜਾ ਕਰ ਦੋ ਤਾਂ ਨੂੰ ਖੜਾ ਕਰ ਦੋ
ਆਵਾਜ਼ ਬਹੁਤ ਆਈ ਮੈਂ ਉਧਰ ਬੈਠਾ ਪਿੱਛੇ ਮੈਨੂੰ ਆਵਾਜ਼ ਆਈ।
ਆ ਜਾ।
ਮੈਂ ਕਿਹਾ ਪਤਾ ਨੀ ਯਾਰ ਇਹਨਾਂ ਸਾਊਂਡ ਜਿਹਾ ਕਾਹਦਾ
ਬੰਦੇ ਉੱਡ ਗਏ ਉਦੋਂ ਪਤਾ ਲੱਗਾ ਸਾਨੂੰ।
ਹਾਂ ਤੇਰਾ ਹੀ ਉਹਨਾਂ ਫੋਨ ਆਇਆ ਤੇ ਤੋਂ ਪਹਿਲਾਂ ਇੱਕ ਹੋਰ ਕਰਤਾ ਸੀ ਬੰਦੇ ਨੇ ਫੋਨ।
ਗੇਅਰ ਕੱਢ ਦੋ ਗੇਅਰ ਕੱਢ ਦੋ ਮੜੇ
ਅੱਛਾ ਤੁਹਾਡਾ ਬੀਜੀ ਆ ਜਾਂਦਾ ਹੈ ਨਹੀਂ ਤੁਸੀਂ ਵੀ ਫੇਰ ਵੀ ਬਹੁਤ ਟਾਈਮ ਨਾਲ ਆ ਗਏ ਨਹੀਂ ਤਾਂ ਇੰਨੀ ਜਲਦੀ ਕੌਣ ਆਉਂਦਾ।
ਹਾਂ ਤੇਰਾ ਇੱਕ ਹੋਰ ਪਹਿਲਾਂ ਬੰਦੇ ਨੇ ਕਰਤਾ ਹਾਂ
ਘੱਟੋ ਘੱਟ 20 30 ਕਰਮਾਂ ਦਾ ਆ ਗਿਆ ਹੁਣ ਹੈਂ
ਹਾਂ ਵੀਹ ਦੀ ਕਰਮ ਆ ਗਿਆ।
ਹੈਂਡਲ ਘੁਮਾਇਆ ਚਲੋ ਉਹਦਾ ਪੈ ਜੂ ਬੰਦੇ ਬਚਾ ਹੋ ਗਏ ਆ ਬਚਾ ਹੋ ਗਿਆ ਮੈਂ ਸੋ ਦਾ ਪੈ ਜੂ ਹਾਂ ਉਹ ਪੈ ਵੀ
ਚਲੋ ਬਚਾਅ ਹੋ ਗਿਆ ਜੀ ਬਚਾਅ ਹੋ ਗਿਆ ਉਹਨਾਂ ਦੋਨਾਂ ਤੋਂ ਪੈਸੇ ਵੀ ਸੀਗੇ ਜੇਬ 'ਚ। ਹਨਾ ਪੈਸੇ ਵੀ ਹੈ
ਮੌਕੇ ਤੇ ਖੜੇ ਆ ਅਸੀਂ ਅਸੀਂ ਮੌਕੇ ਤੇ ਖੜੇ ਆ ਤੇ ਦੇਖਦੇ ਆ।
ਹਾਂ।
ਤੇ ਬੰਦੇ ਸੀਗੇ ਕਾਰ ਤੇ ਯਾਰ ਆਲੇ ਦੁਆਲੇ ਸਕੂਟਰ ਕੋ ਮੋਟਰਸਾਈਕਲ ਨਜ਼ਰ ਹੀ ਨਹੀਂ ਆਉਂਦਾ ਤੇ
ਹਾਂਜੀ ਉਹੀ ਸਾਨੂੰ ਬਾਅਦ ਚ
ਅੱਛਾ, ਮੋਟਰਸਾਈਕਲ ਜਾ ਕੇ ਇੱਥੇ ਫਸ ਗਿਆ।
ਸਾਨੂੰ ਪਤਾ ਨਹੀਂ ਸਾਲਾ ਇੱਥੇ ਆ ਗਿਆ ਆ।
ਮੋਟਰਸਾਈਕਲ ਇੱਥੇ ਫਸ ਗਿਆ।
ਕਮਾਲ ਦੀ ਗੱਲ ਆ ਬਈ।
ਆਵਾਜ਼ ਹੀ
ਹੈ?
ਹਾਂ
ਬਲੈਰੋ ਦੇਖਦਾ ਸਾਲਾ ਪਹਿਲਾਂ ਗੇਅਰ ਬ੍ਰੇਕ ਮਾਰੀ ਉਹਨੇ
ਗੱਡੀ ਸੂਏ ਚਲੇ ਗੱਡੀ ਬਲੈਰੋ ਵੀ
ਹਾਂ।
ਫੇਰ ਭੱਜ ਗਿਆ।
ਭੱਜ ਗਿਆ।
ਉਹ ਸਾਈਡ ਮਾਰ ਕੇ ਰੁਕਿਆ ਫੇਰ
ਅੱਛਾ ਉਹਨੇ ਖੜਾ ਨਹੀਂ ਹੋਇਆ।
ਫੇਰ ਲੁਕਿਆ ਨਾ ਉਹਨੇ ਇੱਕ ਵਾਰੀ ਮਾੜਾ ਜਿਹਾ ਉਹ ਰੋਕਿਆ ਉਹਨੇ ਫੇਰ ਭੱਜ ਗਿਆ
ਮਾੜੀ ਗੱਲ ਆ ਖੜਨਾ ਚਾਹੀਦਾ ਚਲੋ ਜੇ ਐਕਸੀਡੈਂਟ ਹੋ ਗਿਆ ਖੜਨਾ ਚਾਹੀਦਾ ਵੀ ਚਲੋ
ਹਾਂਜੀ ਮਾੜੇ ਖੜਾ ਆ ਫੇਰ ਭਜਾਲੀ ਗੱਡੀ।
ਉਹਦਾ ਉਹਦਾ
ਫੇਰ ਭਜਾ ਲਈ। ਉਹਨੇ ਦੇਖਿਆ ਜ਼ਿਆਦਾ ਕੰਮ ਹੋ ਗਿਆ।
ਹਾਂ ਹਾਂ
ਉਹਦਾ ਕੰਡਕਟਰ ਸਾਈਡ ਨਾ ਸਾਰਾ ਡੈਮੇਜ ਵੀ ਹੋ ਗਿਆ ਗੱਡੀ ਦਾ ਹਾਂ ਡੈਮੇਜ ਹੋ ਗਿਆ ਉਹ ਇੰਨੀ ਜ਼ੋਰ ਨਾਲ
ਅੱਛਾ। ਲੋਕਲ ਗੱਡੀ ਹੋ ਗਈ ਜਾਂ
ਆਪਣੇ ਅਰਗਵਾਲ ਨੂੰ 35 35 21 ਨੰਬਰ ਆ ਗੱਡੀ ਚਿੱਟੇ ਰੰਗ ਦੀ ਆ।
ਇਹ
ਚਲੋ ਠੀਕ।
ਦੋ ਜਣੇ ਸੀ ਵਿੱਚ।
10 ਵੱਜ ਕੇ 10 ਵੱਜ ਕੇ 15 ਤੋਂ ਲੈ ਕੇ 20 ਮਿੰਟ ਦੇ ਵਿੱਚ।
ਖੜਨਾ ਚਾਹੀਦਾ ਮਾੜੀ ਗੱਲ ਹੈ ਤੁਸੀਂ ਉਸ ਲਈ ਆ ਗਏ?
ਅੱਗੇ ਉੱਥੇ ਮੈਂ ਸੀਗਾ, ਮੈਂ ਅਜੇ ਮੈਂ ਮੁੜ ਕੇ ਐਨ ਸਕੂਟਰ ਖੜਾ ਕੀਤਾ ਆ ਜਦ ਹੀ ਇਹ ਕੰਮ ਹੋ ਗਿਆ।
ਤੇ ਜਦੋਂ ਤੁਸੀਂ ਦੇਖਿਆ ਉਦੋਂ
ਉਦੋਂ ਦੇਖਿਆ ਉਹਲੇ ਪਏ ਸੀਗੇ ਦੋਨੇ ਇੱਥੇ।
ਬੋਲਦਾ ਚੱਲਦਾ ਸੀ ਉਹ ਲਗੋ?
ਉਹ ਇੱਕ ਬਹਿ ਗਿਆ ਸੀ ਉੱਠ ਕੇ ਬਿਠਾ ਲਿਆ ਸੀ, ਦੂਜਾ ਨਹੀਂ ਬੋਲਿਆ।
ਹਾਂ
ਦੂਜਾ ਤਾਂ ਕਹੀਂ ਤੇ ਹਾਂ 7-8 ਮਿੰਟ ਬਾਅਦ ਦੂਜਾ ਉੱਠਿਆ ਹੋਊਗਾ।
ਦੂਜਾ ਨਹੀਂ ਬੋਲਿਆ ਇਹ ਤਾਂ ਆਏ ਤੇ ਐਂਬੂਲੈਂਸ ਆਏ ਤੇ ਮੜ ਜਾ ਉੱਠਿਆ ਉਹ ਅੱਛਾ ਜ਼ਿਆਦਾ ਫਿਰ
ਉਹ ਤਾਂ ਲੰਮਾ ਪਿਆ ਉਹਨੂੰ ਪਤਾ ਨਹੀਂ ਲੱਗਿਆ ਕੁਝ ਵੀ ਉਹਨੂੰ ਕੁਝ
ਅੱਛਾ ਜੇ
ਹਾਂ
ਨਹੀਂ ਪਤਾ ਹੈਗਾ ਉਹ ਨਾ।
ਮੈਂ ਜੇ ਜਿੱਦਾਂ ਮੈਂ ਉਧਰ ਨੂੰ ਮੁੜਿਆ ਦਫ਼ਤਰ ਵੱਲ ਨੂੰ ਜਿੱਦਾਂ ਮੋਟਰਸਾਈਕਲ ਗਿਆ ਉਹ ਸਕਿੰਟਾਂ ਦਾ ਫਰਕ ਲੱਗਾ ਤਾਂ ਮੇਰੇ 'ਚ ਵੱਜਣਾ ਸੀ ਉਹ।
ਹੂੰ ਹੂੰ ਤੁਹਾਡੇ ਦੇ ਵਿੱਚ। ਰਾਜੂ ਪੰਚ ਸਾਹਿਬ ਸਾਡੇ ਪਿੰਡ ਤੋਂ ਇੱਥੇ ਰ- ਅਹ ਰਾਜੂ ਆਪਣੇ ਇੱਥੇ ਹੀ ਆ ਦਫ਼ਤਰ ਹਾਂਜੀ
ਹਾਂਜੀ ਇੱਥੇ ਸਟੈਂਡ ਆਪਣਾ ਹੀ ਆ ਟੈਕਸੀ ਸਟੈਂਡ ਆ ਜੀ। ਬਹੁਤ ਬਹੁਤ ਧੰਨਵਾਦੀ ਹਾਂ ਜੀ ਅਸੀਂ ਮਨਜੋਤ ਸਿੰਘ ਤਲਵੰਡੀ ਫੋਨ ਕਰਨ ਤੇ 2-4 ਮਿੰਟਾਂ 'ਚ ਹੀ ਇੱਥੇ ਪਹੁੰਚ ਗਏ ਆ। ਸਾਡੇ ਇਲਾਕੇ ਨੂੰ ਇਹ ਬਹੁਤ ਸਹੂਲਤ ਹੈ ਇਹਨਾਂ ਦੀ।
ਚਲੋ ਫਿਰ ਕੁਦਰਤੀ ਹੈ। ਬਿਲਕੁਲ ਰਾਜੂ ਚਲੋ ਇਹ ਹੁੰਦਾ ਵੀ ਕਿਹਦੀ ਜਾਨ ਬਚ ਜਾਏ ਨਾ ਤੂੰ ਵੀ ਉਹਲਾ ਮਿੰਟੋ ਮਿੰਟ ਫੋਨ ਕਰ ਦਿੱਤਾ ਉਹਨੂੰ ਬੰਦੇ ਨੂੰ ਚਲੋ
ਹਾਂ, ਬਹੁਤ ਬਹੁਤ ਧੰਨਵਾਦ ਹੈ। ਬਸ ਜੀ ਬਿਲਕੁਲ ਬਿਲਕੁਲ ਜੀ। ਫੋਨ ਕਰ ਦਿੱਤਾ ਜੀ।
ਧਿਆਨ ਹੋਰ ਪਾਸੇ ਹੀ ਗੱਡੀ ਵਾਲੇ ਦਾ
ਆਏ
ਬਿਲਕੁਲ ਜੀ ਹੋਰ ਕੋਈ ਰਸਤਾ ਨਹੀਂ ਲੱਭਿਆ ਸੋਚਿਆ ਜੋਤ ਸਾਹਿਬ ਨੂੰ ਫੋਨ ਕੀਤਾ ਜਾਵੇ ਤੇ ਤੁਸੀਂ 2-4 ਮਿੰਟ 'ਚ ਪਹੁੰਚ ਗਏ।
ਇੱਛਾ ਗੱਡੀ ਆ ਉਹਨੇ ਸੜਕ ਤੇ ਜਾਂਦੇ
ਮਰੀਜ਼ਾਂ ਨੂੰ ਚਲੋ ਉਹਨਾਂ ਦਾ ਇਲਾਜ ਮਿਲ ਗਿਆ।
ਧੰਨਵਾਦ ਧੰਨਵਾਦ ਆਹੋ ਚਲੋ ਜਾਨ ਧੰਨਵਾਦ ਰਾਜੂ ਵੀਰੇ ਤੇਰਾ ਵੀ ਬਹੁਤ ਬਹੁਤ
ਹਨਾ।
ਮੋਟਰਸਾਈਕਲ ਗਿਆ ਹੈ।
ਧੰਨਵਾਦ ਬਜ਼ੁਰਗੋ ਬਹੁਤ ਬਹੁਤ ਚਲੋ ਇਕੱਠੇ ਹੋ ਕੇ ਚਲੋ ਇਦਾਂ ਆ ਵੀ ਰੁਕਣਾ ਚਾਹੀਦਾ ਸਾਰਿਆਂ ਨੂੰ ਠੀਕ ਹੈ ਨਾ ਰੁਕਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਓਕੇ। ਹਾਂ ਹਾਂ ਹਾਂ।